ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਲੱਗੇ ਪਏ ਹਾਂ ਬੱਚੇ ਬਹਾਉਣ। ਤੇ ਮੈਥੋਂ ਦੋ ਬੱਚੇ ਉੱਡ ਗਏ। ਵੈਸੇ ਉੱਡਦੇ ਹੀ ਹੁੰਦੇ ਆ ਉਹ, ਕੋਈ ਨਹੀਂ, ਮੈਂ ਉਡਾਉਣੇ ਨਹੀਂ ਸੀ ਪਰ ਹਜੇ, ਪਰ ਉੱਡ ਗਏ। ਇੱਕ ਤਾਂ ਆ ਜਾਂਦਾ ਤੇ ਇੱਕ ਹੋ ਜਾਂਦਾ। ਤੇ ਹੁਣ ਆਪਾਂ ਦੂਜੇ ਬੱਚੇ ਵੀ ਲਿਆਈਏ ਤੇ ਬਹਾਈਏ। ਕੈਮਰਾ ਫੋਕਸ ਘੱਟ ਕਰਦਾ। ਲਓ ਜੀ, ਲਓ ਜੀ, ਸਾਰੇ ਬੱਚੇ ਆਪਾਂ ਬਹਾਤੇ ਆ। ਕੁਛ ਆਹ ਛਤਰੀ ਤੇ ਬੈਠੇ ਆ, ਆਹ ਵੱਡੇ ਬੱਚੇ ਆ ਚਾਰ, ਉਹ ਛਤਰੀ ਤੇ ਆ, ਕੁਛ ਆਹ ਬੈਠੇ ਆ, ਕੁਛ ਆਹ ਬੈਠੇ ਆ, ਇੱਕ ਇਹਦੇ ਤੇ ਹੀ ਬੈਠਾ। ਵੱਡੇ ਬੱਚੇ ਆ ਇਹ, ਇਹ ਗੇੜੇ ਜਿਹੇ ਮਾਰ ਕੇ ਬਹਿ ਜਾਂਦੇ ਆ ਬਈ। ਦੂਰ ਵਾਹਵਾ ਉੱਡੇ ਆ, ਦਸ ਦਸ ਪੰਦਰਾਂ ਪੰਦਰਾਂ ਮਿੰਟ ਉੱਡੇ ਆ। ਤੇ ਸਾਰੇ ਬੱਚੇ ਕੱਢ ਲਿਆਂਦੇ ਆ ਜੀ ਆਪਾਂ। ਛੋਟੇ ਬੱਚੇ ਆ ਕੁਛ, ਉਹ ਵੀ ਕੱਢ ਲਾਂਗੇ ਇੱਕ ਦੋ ਦਿਨਾਂ ਤੱਕ, ਬਹਾ ਦਿਆ ਕਰਾਂਗੇ। ਮੋਬਾਈਲ ਫੋਕਸ ਕਰ ਓਏ। ਲਓ ਜੀ, ਹੋਰ ਤਾਂ ਆਪਣੇ ਸਾਰੇ ਕੰਮ ਨਿਬੜ ਗਏ, ਝੋਨਾ ਵੀ ਵੇਚਤਾ ਆਪਾਂ ਤੇ ਕਣਕ ਆਪਣੀ ਹੋ ਗਈ ਏਡੀ ਏਡੀ, ਹਰੇ ਬਾਈ ਮਾਰਦੀ ਹੈ। ਤੇ ਹੁਣ ਤਾਰ ਦਾ ਕੰਮ ਸਟਾਰਟ ਕਰ ਗਏ ਵੀ ਤਾਰ ਲਾਈਏ। ਤੇ ਕੱਲ੍ਹ ਜਿਹੜਾ ਮੱਕ ਖੜਾ ਸੀਗਾ ਵੱਢ ਕੇ ਉਹ ਸਿੱਟਤਾ, ਸਾਰਾ ਵੱਢਤਾ। ਤੇ ਇਹ 'ਚ ਜਮੀ ਆ ਵਿੱਚ ਵਿੱਚ ਤੇ ਮੱਕ ਆ, ਤੇ ਇਹਨੂੰ ਵਾਢਾ ਲਾਉਣੇ ਆ, ਹੁਣ ਵੱਢ ਦਿੰਨੇ ਆ ਇਹਨੂੰ। ਲਓ ਜੀ, ਆਪਾਂ ਖੁਰਾਕ ਚੱਕਣ ਆਏ ਆ ਬੁੱਟਰੀ। ਖੁਰਾਕ ਚੱਕ ਕੇ ਤੇ ਫਿਰ ਆਪਾਂ ਤੇ ਹੈ ਬੁੱਟਰਾਂ ਦੀਆਂ ਗਲੀਆਂ, ਭੀੜੀ ਗਲੀ ਵਿੱਚ ਦੀ ਲੰਘਣਾ ਤੇ ਵੀਡੀਓ ਜਿੱਥੋਂ ਤੀਕਰ ਬਣ ਗਈ ਬਣਾਊਂਗਾ, ਬਾਕੀ ਫੈਕਟਰੀ ਜਾ ਕੇ ਜੇ ਬਣੀ ਤਾਂ ਬਣਾਊਂਗਾ ਤੇ ਨਹੀਂ ਮੈਂ ਇੱਥੇ ਇੱਥੇ ਬਣਾ ਕੇ ਤੇ। ਲਓ ਜੀ, ਸ਼ੈਂਪੀ ਨੂੰ ਵੀ ਅੱਜ ਧੁੱਪੇ ਬੰਨ੍ਹਿਆ ਤੇ ਖੁਰਾਕ ਆਪਾਂ ਲੈ ਆਂਦੀ ਆ। ਤੇ ਆਪਾਂ ਛੋਲੇ ਵੀ ਲਿਆਂਦੇ ਆ, ਛੋਲੇ ਦਿਖਾਉਣਾ ਤੁਹਾਨੂੰ। ਛੋਲੇ ਬਹੁਤ ਵਧੀਆ ਪਰ ਸਾਫ਼ ਕਰਨ ਵਾਲੇ ਆ। ਛੋਲੇ ਮੋਟੇ ਵਧੀਆ ਛੋਲੇ, ਪਰ ਸਾਫ਼ ਕਰਨੇ ਆ। ਤੇ ਸ਼ੈਂਪੀ ਵੀ ਧੁੱਪੇ ਆ ਕੇ ਪੂਰੀ ਖੁਸ਼ ਹੈ। ਤੇ ਬੱਚੇ ਸਾਰੇ ਆਪਣੇ ਬੈਠੇ ਆ ਤੇ ਇੱਕ ਛੱਡਿਆ ਸੀ, ਉਹਨੂੰ ਵੀ ਬਹਿਰੀ ਲੈ ਗਈ, ਦੀਂਹਦਾ ਨਹੀਂ। ਮੈਂ ਉੱਧਰ ਉੱਠ ਗਿਆ ਖੁਰਾਕ ਚੱਕਣ, ਮੈਨੂੰ ਲੱਗਦਾ ਉਹ ਵੀ ਪੁੱਜਿਆ ਗਿਆ। ਪੱਠੇ ਆਪਾਂ ਪਾਤੇ ਆ ਜੀ।
ਪੱਠੇ ਪਾ ਕੇ ਪਹਿਲਾਂ ਕਬੂਤਰ ਲਾਏ ਸੀ, ਫੇਰ ਪੱਠੇ ਪਾਏ ਆ। ਤੇ ਆਪਾਂ ਤੁਹਾਨੂੰ ਅੰਦਰ ਬੱਚੇ ਜਿਹੜੇ ਜਾਲ 'ਚ ਤਿੰਨ ਬੱਚੇ ਜੋਧੇ ਕੋਲੋਂ ਲਿਆਂਦੇ ਸੀਗੇ, ਉਹ ਬੱਚੇ ਵੀ ਆਪਾਂ ਖੁੱਡੇ ਹੀ ਛੱਡਤੇ ਆ। ਉਹ ਬੱਚੇ ਖੁੱਡੇ ਹੀ ਛੱਡਤੇ ਇਹਦੇ।
इसे एविडेंस में डालो। सर मच्छर ये कभी कभी ऐसा छोटा क्लू भी क्रिमिनल को पकड़ने के काम आता है और इस घर की हर चीज एविडेंस है। हम्म? शर्मा, हर एक बॉडी के और पूरे क्राइम सीन के फोटोग्राफ्स निकलवाओ, पूरे घर का फॉरेंसिक कराओ। और ये सबके फोन मिले? जी सर। पूजा, सारे फोन को फॉरेंसिक में भेजो।
ਤੇ ਬੱਚਿਆਂ ਨੂੰ ਦਾਣਾ, ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਤੇ ਆਹ ਜਿਹੜੇ ਬਿੱਠਾਂ ਵਾਲੇ ਬੱਚੇ ਫਿਰਦੇ ਆ, ਇਹ ਆਪਾਂ ਜਾਲ 'ਚ ਫਿਰਦੇ ਸੀ, ਇਹ ਜਾਲ 'ਚੋਂ ਇੱਧਰ ਛੱਡਤੇ। ਇੰਨਾ ਬੁਰਾ ਹਾਲ ਆ। ਆ ਵੀ ਪਈ ਉੱਤੋਂ ਹੀ ਸਿੱਧੇ ਹੋਏ ਜਾਂਦੇ ਆ। ਮੋੜਦੇ ਮੋੜਦੇ ਭੱਜ ਕੇ ਆ ਸਿੱਧੇ ਆਪਣੇ ਪੱਠਿਆਂ 'ਚ ਹੀ ਜਾਣੇ ਆ ਜਾਂ ਇਹਨਾਂ ਦੀ ਕਣਕ 'ਚ, ਹੋਰ ਤਾਂ ਕਿਤੇ ਜਾਣਾ ਨਹੀਂ ਇਹਨਾਂ ਨੇ। ਤੇ ਆਹ ਵੇਖ ਲਓ ਪਸ਼ੂਆਂ ਦਾ ਤਾਂ ਹੀ ਤਾਂ ਕੱਲ੍ਹ ਨੂੰ ਹੈ ਜੀ। ਚੱਲ ਆਪਣੀ ਤਾਂ ਕਣਕ ਛੋਟੀ। ਆਹ ਵੇਖ ਲਓ, ਆਇਆ ਤਾਂ ਮੈਂ ਵਿਖਾਉਣ ਕਣਕ ਤੁਹਾਨੂੰ, ਕਣਕ ਵਿਖਾਉਣ ਆਇਆ ਸੀ ਤੇ ਇਹ ਸਿੱਧੀਆਂ ਹੋਈਆਂ ਜਾਂਦੀਆਂ ਸੀਗੀਆਂ। ਤੇ ਬਾਅਦ ਤਾਰਾਂ ਦੀ ਤਿਆਰੀ ਆ ਵਾ, ਇੱਕ ਅੱਧੇ ਦਿਨ ਚ ਲੱਗਦੇ ਆ ਲਾਉਣ। ਤੇ ਇੰਨਾ ਇੰਨਾ ਬੁਰਾ ਹਾਲ ਆ, ਘੱਟੋ ਘੱਟ ਵੀ ਸੱਤਰ ਪਸ਼ੂ ਹੋਣੇ ਆ ਕੁੱਲ ਮਿਲਾ ਕੇ, ਜਿੱਥੋਂ ਤੱਕ ਮੇਰੀ ਜੱਜਮੈਂਟ ਆ। ਯਾ ਆਪਾਂ ਚੱਲੇ ਆਂ ਡਾਕਟਰ ਦੀ ਦੁਕਾਨ ਤੇ, ਤੁਰੇ ਜਾਂਦੇ ਸੀਗੇ ਆ, ਧੀਰੇ ਦੇ ਫਿਰਦੇ ਆ, ਉੱਡੇ ਹੋਣੇ ਹੁਣ ਤਾੜਦੇ ਤੋਂ ਜਾਂ ਇੱਕ ਦੋ ਦਾ ਕੁਛ ਤਾਂ ਪਹਿਲਾਂ ਦੇ ਫਿਰਦੇ ਆ, ਕੁਛ ਆ ਜਾਂਦੇ। ਚਲੋ ਆ ਵੀ ਲੱਗੀਆਂ ਪਈਆਂ ਧੀਰੇ ਦੀਆਂ ਛਤਰੀਆਂ, ਲੱਖੀ ਦੇ ਵੀ ਆ। ਆ ਵੀ ਉੱਡੇ ਫਿਰਦੇ ਕਾਫੀ। ਉਹ ਹਾਂ ਨਾ ਕਬੂਤਰ ਬੱਚਿਆਂ ਦੇ ਖੰਭ ਖਾਣ ਲੱਗ ਪਏ। ਵੈਸੇ ਦਾਣੇ ਦਾ ਮੂੰਹ ਮਾਰਦੇ ਆ ਇਹ ਆ ਬੱਚਿਆਂ ਦੇ, ਤੇ ਊਂ ਤਾਂ ਵੈਸੇ ਠੀਕ ਆ, ਹੁਣ ਤਾਂ ਬਹਾਉਣ ਵਾਲੇ ਹੋਏ ਪਏ ਆ, ਤੇ ਤਾਂ ਕਰਕੇ ਚੱਕਦੇ ਆਪਾਂ, ਤੇ ਇਸੇ ਕਰਕੇ ਚੱਕਦੇ ਇਹਨੂੰ। ਫਿਰ ਆਪਾਂ ਇੱਥੇ ਧੁੱਪੇ ਕਰ ਦਈਦਾ, ਇਸ ਵੇਲੇ ਆਹ ਧੁੱਪ ਹੁੰਦੀ ਜਦੋਂ ਦੁਪਹਿਰੇ, ਤੜਕੇ ਬੰਨ੍ਹ ਦਈਦੀ। ਤੇ ਅੱਜ ਜੋਤ ਨੂੰ ਵੱਢ ਗਈ ਸੀ, ਜੋਤ ਛੇੜਦਾ ਬਾਹਲਾ ਇਹਨੂੰ, ਜੋਤ ਕੋਈ ਨਾ ਕੋਈ ਇਹਦੇ ਨਾਲ ਪੰਗੇ ਲਈ ਜਾਂਦਾ, ਤੇ ਫਿਰ ਤਾਂ ਕਰਕੇ ਇਹ ਥੋੜ੍ਹੀ ਜਿਹੀ ਹੀਰਖਾ ਕਰਦੀ ਆ। ਤੇ ਇਹਨੂੰ ਹੁਣ ਉੱਥੇ ਬਦਲੇ। ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ। ਇੱਕ ਤਾਂ ਸੂਏ ਤੋਂ ਪਾਣੀ ਲਿਆਉਣਾ ਤੇ ਇੱਕ ਖੁਰਾਕ ਦਾ ਗੱਟਾ ਪਿਆ ਚੱਕ ਕੇ ਅੰਦਰ ਰੱਖਣਾ। ਚਲੋ ਠੀਕ ਆ ਜੀ, ਕਰਦੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਭੁੱਲ ਚੁੱਕ ਦੀ ਖਿਮਾ। ਤੇ ਬੱਚੇ ਆਪਣੇ ਠੀਕ ਆ, ਵਧੀਆ ਉੱਡਦੇ ਆ, ਸੈੱਟ ਆ।